ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਮਾਲਸਰ ਦੇ ਵਿੱਚ। ਸਮਾਲਸਰ ਪਿੰਡ ਦੇ ਵਿੱਚ ਵੱਜੇ ਹੋਏ ਕੋਠੇ ਮੱਟੂਆਂ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਦਾ ਕੰਮ ਆ ਤੇ ਜਾਨਵਰ ਅੱਜ ਤੁਹਾਡੇ ਲਈ ਮਿੱਤਰੋ ਕਾਫੀ ਗਿਣਤੀ ਦੇ ਵਿੱਚ ਕਰਮ ਬੰਨੇ ਹੋਏ ਆ। ਜਿਹੜਾ ਜਾਨਵਰ ਤੁਹਾਨੂੰ ਫਿੱਟ ਲੱਗੂਗਾ, ਗੱਲਬਾਤ ਤੁਸੀਂ ਬਾਈ ਨਾਲ ਕਰ ਲਿਓ। ਵੱਡੀ ਗੱਲ ਇਹ ਆ ਵੀ ਜਿਹੜੇ ਭਰਾ ਤੋਕੜਾਂ ਗੱਬਣਾਂ ਲੈ ਕੇ ਸਾਂਭਦੇ ਆ ਉਹਨਾਂ ਦੇ ਲਈ ਵੀ, ਤੇ ਜਿਹੜੇ ਵੀਰ ਕੱਚੀਆਂ ਗਾਈਆਂ ਲੈ ਕੇ ਸਾਂਭਦੇ ਉਹਨਾਂ ਲਈ ਵੀ ਇਹ ਤੋਹਫਾ ਵੀਡੀਓ ਰਹਿਣ ਵਾਲੀ ਆ। ਤੇ ਜਿਹੜੇ ਭਰਾਵਾਂ ਨੇ ਘੱਟ ਪੈਸੇ ਵੱਛੀਆਂ ਤੇ ਲਾਉਣੇ ਆ ਜਾਂ ਗਾਵਾਂ ਤੇ ਲਾਉਣੇ ਆ, ਉਹਨਾਂ ਲਈ ਵੀ ਇਹ ਵੀਡੀਓ ਫਾਇਦੇਮੰਦ ਆ। ਤੁਹਾਡੇ ਭਾਅ ਮੁਤਾਬਕ ਜਾਨਵਰ ਹੋਣਗੇ। ਸਾਰੀ ਡਿਟੇਲ ਜਾਣਦੇ ਆ, ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਜਗਦੀਪ ਬਾਈ?
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬਾਈ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ ਜੀ।
ਸਿਹਤਾਂ ਤੇ ਪਰਿਵਾਰ ਵੀਰੇ? ਚਲੋ ਸ਼ੁਕਰ ਆ ਬਾਈ। ਅੱਛਾ ਜਗਦੀਪ ਬਾਈ, ਐਂ ਦੱਸ ਵੀ ਉਦਣ ਵਾਲੀਆਂ ਦੋਵੇਂ ਕਿੰਨੇ ਗਾਈਆਂ ਵੇਖੀਆਂ ਸੀ ਫਿਰ?
ਹਾਂਜੀ, ਵਧੀਆ ਹੋਊਗਾ ਸੀ।
ਠੀਕ ਆ ਬਾਈ। ਅੱਜ ਫਿਰ ਕਿੰਨੇ ਜਾਨਵਰ ਆ ਵੀਰੇ?
ਅੱਜ ਆਪਣੇ ਕੋਲੇ ਪੰਜ ਆ ਬਾਈ।
ਪੰਜ ਜਾਨਵਰ ਆ।
ਹਾਂਜੀ।
ਤੇ ਵੱਛੀਆਂ ਨਹੀਂ ਪਾਉਣੀਆਂ ਫਿਰ?
ਨਹੀਂ, ਵੱਛੀਆਂ ਨਹੀਂ ਪਾਉਣੀਆਂ ਹਜੇ।
ਘਰੇ ਰੱਖੀਆਂ ਹੋਈਆਂ ਇਹ?
ਹਾਂ, ਇਹ ਘਰੇ ਰੱਖੀਆਂ।
ਚੱਲ ਫਿਰ ਤਾਂ ਮੈਂ ਤਾਂ ਕਿਹਾ ਘਰੇ ਪਾਉਣੀਆਂ ਆ। ਕਾਲੀ ਵੈੜ ਦੀ ਦੱਸੀ ਬਈ ਕੀ ਡਿਟੇਲ ਆ
ਇਹ ਕਾਲੀ ਬਾਈ ਜੀ ਹੈਗੀ ਆ ਚਾਰਾਂ ਮਹੀਨਿਆਂ ਤੋਂ ਉੱਤੇ ਆ ਇਹ, ਦਸ ਕੁ ਦਿਨ ਗੱਭਣ ਆ ਇਹ ਤੇ ਇਹ ਥੱਲੇ।
ਜੇ। ਗੱਭਣ ਚੈੱਕ ਪਾਸ ਆ।
ਹਾਂ, ਚੈੱਕ ਪਾਸ ਬਾਈ ਜੀ।
ਦੁੱਧ ਕਿੰਨਾ ਵੀਰੇ?
ਦੁੱਧ ਇਹ ਥੱਲੇ ਹੈਗਾ ਬਾਈ ਜੀ ਦਸ ਗਿਆਰਾਂ ਲੀਟਰ।
ਠੀਕ ਆ ਬਈ, ਮਿਲਦੀ ਮੁਲਦੀ ਓਕੇ ਜਾਵਾਂ ਸੀਲ ਆ ਚੋਣ ਨੂੰ?
ਮਿਲਦੀ ਓਕੇ ਬਾਈ ਜਮਾ, ਪੂਰੀ ਵਧੀਆ।
ਠੀਕ ਆ ਬਈ। ਅੱਛਾ ਕੀ ਰੇਟ ਰਹੂਗਾ ਵੀਰੇ?
ਇਹ ਆਪਾਂ ਫੋਨ ਤੇ ਹੀ ਕਰਾਂਗੇ ਬਾਈ।
ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ ਖੋਲਦੀ। ਲੈ ਵੀ ਇੱਕ ਗੱਲ ਪਹਿਲਾਂ ਦੱਸ ਦਵਾਂ ਵੀ ਇਹ ਫੁਰਤੀਲੀ ਵਾਲੀ ਆ ਵੀ ਤੋਰਨ ਤਾਰਨ ਨੂੰ ਨਾ ਚੋ ਮੈਂ ਵੇਖਿਆ ਤੁਸੀਂ ਆਉਂਦੀ ਨਾ ਬਾਬਰੋਲਾ ਬਣੀ ਨਹੀਂ ਇੰਨੀ ਤਾਂ ਨਹੀਂ ਹੈਗੀ ਯਾਰ।
ਇਹ ਡਰਦੀ ਇੱਕ ਥੋੜਾ। ਆ ਜਾ ਪੁੱਤ, ਨਾ ਡਰਨਾ
ਹੂੰ ਡਰਦੀ ਹੋਈ ਆ ਵਿਚਾਰੀ। ਹੂੰ ਬਸ ਤੁਰੀ ਨਾ ਹੌਲੀ, ਉਹਨੂੰ ਪਤਾ ਆ ਵੀ ਮੈਂ ਪੋਜ ਦੇਣੇ, ਵੀਡੀਓ ਬਣਵਾਉਣੀ ਆ, ਐਵੇਂ ਦੀ ਗੱਲ ਥੋੜਾ। ਲੈ ਆ ਜਾ, ਲੈ ਆ ਵੀਰੇ ਘੁਮਾਲਾ ਵੱਡੇ ਤੇ। ਇਹ ਪੱਠਿਆਂ ਨੂੰ ਹੀ ਜਾਂਦੀ ਹੋਊਗੀ ਬਾਬਰੋਲਾ ਬਣ ਕੇ ਹਨਾ। ਹੁਣ ਰੱਜੀ ਯਾਰ, ਭੁੱਖ ਨਹੀਂ ਲੱਗੀ ਹੁਣ, ਕੁੱਖ ਕੱਖ ਭਰੀ ਆ, ਵੇਖਿਆ ਬਣ ਗਈ ਨਹੀਂ।
ਨਾ ਪੁੱਤ, ਨਾ
ਦੱਸ ਤਾਂ ਇਹਨੇ, ਇਹਨੂੰ ਪਤਾ ਸੀ ਮੇਰੀ ਤਾਰੀਫ ਕਰੀ ਜਾਂਦੇ ਆ ਹਨਾ।
ਨਾ ਪੁੱਤ,
ਰੇਟ ਬਾਈ ਜਗਦੀਪ ਵੀਰੇ?
ਆਪਾਂ ਫੋਨ ਤੇ ਹੀ ਕਰਾਂਗੇ ਵੱਡੇ ਭਾਈ।
ਠੀਕ ਆ ਬਾਈ, ਠੀਕ ਆ ਬਾਈ, ਸਾਰੀਆਂ ਦਾ ਹੀ ਠੀਕ ਆ।
ਹਾਂਜੀ ਬਾਈ।
ਇੱਕ ਅੱਧੀ ਦਾ ਤਾਂ ਦੱਸਦੀ ਯਾਰ, ਤੋੜ ਦੀ ਰਿਕਾਰਡ ਜਾ ਹੈ।
ਇੱਕ ਚ ਦੱਸ ਦਾਂਗੇ, ਚੱਲ ਇੱਕ ਅੱਧੀ ਦਾ ਦੱਸ ਦਾਂਗੇ।
ਆਹ ਲਾਲ ਬਾਰੇ ਦੱਸੀ ਵੀਰੇ।
ਇਹ ਲਾਲ ਬਾਈ ਜੀ ਹੈਗੀ ਆ ਚਾਲੀ ਪੰਤਾਲੀ ਦਿਨ ਦੀ ਕੱਚੀ ਆ ਬੱਚੀ ਹਜੇ, ਡੇਢ ਮਹੀਨੇ ਦੀ ਲਾ ਲਓ।
ਮੰਨ ਲਾ ਡੇਢ ਮਹੀਨੇ ਦੀ। ਹਾਂ ਡੇਢ ਦੀ ਪੰਤਾਲੀ ਦਿਨ ਡੇਢ ਮਹੀਨੇ ਦੀ ਬਣਨੇ ਆ।
ਹਾਂਜੀ, ਦੁੱਧੋਂ ਡਰਾਈ ਆ ਵੀਰੇ ਇਹ।
ਦੁੱਧੋਂ ਡਰਾਈ ਆ, ਵੈੜ ਚੰਗੀ ਆ ਹਨਾ, ਗੋਲ ਗਾਲ।
ਹਾਂਜੀ। ਇਹ ਬਾਈ ਜੀ ਦੂਜੇ ਸੂਏ ਵਾਸਤੇ ਗੱਭਣ ਹੈ ਜੀ।
ਠੀਕ ਆ, ਸੀਲ ਸੂਲ ਚੰਗੀ ਆ ਹਨਾ ਵੀਰੇ?
ਪੂਰੀ ਠੰਡੀ ਹੈ ਬਾਈ ਜੀ, ਜਮਾਂ ਵੀਰੇ, ਜਮਾਂ ਫੁੱਲ ਗਰੰਟੀ।
ਓਕੇ ਥਣਾ ਥੁਣਾ ਤੋਂ ਵੀਰੇ? ਠੀਕ ਆ ਬਾਈ, ਠੀਕ ਆ। ਸਾਂਭਣ ਵਾਲੇ ਬੰਦੇ ਲਈ ਲਾਹੇਵੰਦ ਚੀਜ਼ ਆ ਹਨਾ।
ਹਾਂਜੀ
ਤੋਰੀ ਬਈ ਕੱਢੀ ਬਾਹਰ ਨੂੰ ਵੀਰੇ। ਲੈ ਜੀ ਮਿੱਤਰੋ, ਜਰਸੀ ਦੇ ਵਿੱਚ ਪੱਖ ਰੱਖਦੀ ਆ, ਤੁਸੀਂ ਵੇਖ ਸਕਦੇ ਹੋ। ਵੈੜ ਗੋਲ ਗਾਲ ਚੰਗੀ ਆ, ਆਈ ਆ ਹੁਣੇ ਅਜੇ ਗੱਡੀ ਲਾ ਕੇ ਗਈ ਆ ਇਹਨੂੰ ਕਰਮਾਂ ਵਾਲੀ ਨੂੰ। ਮੈਂ ਇੱਥੇ ਹੀ ਸੀਗਾ। ਜਾਤ ਜੂਤ ਬਹੁਤ ਆ ਵੈੜ ਤੇ ਹਨਾ ਬਾਈ।
ਹਾਂਜੀ ਬਾਈ।
ਇੱਕ ਗੱਲ ਹੈਗੀ ਆ ਬਈ, ਅੱਗੇ ਮਾੜਾ ਜਿਹੜੇ ਮੌਸਮ ਜਿਸ ਜਿਹਨੇ ਤਿਆਰ ਹੋਣਾ ਉਹ ਦੁੱਧ ਅੱਕਾਂ ਜਿਹਾ ਚੋਂ ਮੁੱਕ ਜਾਂਦਾ ਹੁੰਦਾ, ਪਰ ਹੁਣ ਤਾਂ ਅੱਕ ਵੀ ਹਾਜੇ ਹਰੇ ਰਹਿੰਦੇ ਆ, ਹੁਣ ਨਹੀਂ ਮੁੱਕਣ ਦਿੰਦੇ ਅੱਕ ਵੀ ਹਨਾ। ਟੈਂਪਰੇਚਰ ਆ ਜਿਹੜਾ ਮੇਨਟੇਨ ਰਹਿੰਦਾ ਬਈ ਪੰਜਾਬ ਦੇ ਵਿੱਚ। ਹੁਣ ਅੱਗੇ ਅੱਗੇ ਵੇਖੋ ਤੁਸੀਂ ਵਰਦੀ ਅੱਗ, ਐਤਕੀ ਗਰਮੀ ਵੀ ਜ਼ਿਆਦਾ ਪਊਗੀ ਮੇਰੇ ਹਿਸਾਬ ਨਾਲ ਬਾਈ।
ਜਿਵੇਂ ਠੰਡ ਸੀ ਨਾ
ਪਹਿਲੇ ਸੂਏ ਬਾਈ ਇਹਦਾ ਪੰਦਰਾਂ ਲੀਟਰ ਦੁੱਧ ਚੋਇਆ ਹੋਇਆ ਥੱਲੋਂ।
ਪਹਿਲੇ ਸੂਏ ਦੇ ਵਿੱਚ।
ਹਾਂਜੀ,
ਠੀਕ ਆ ਵੀਰੇ। ਅੱਛਾ ਵੱਡੇ ਬਾਈ ਰੇਟ ਇਹਦਾ ਇਹਦਾ ਦੱਸ ਦੇ।
ਇਹਦਾ ਵੀ ਫੋਨ ਤੇ ਹੀ ਦੱਸਾਂਗੇ ਆਪਾਂ।
ਨਹੀਂ ਇਹਦਾ ਦੱਸ ਦੇ, ਦੂਜੀਆਂ ਦਾ ਨਹੀਂ ਪੁੱਛ।
ਨਹੀਂ, ਆਪਾਂ ਐਂਡ ਤੇ ਤੋਹਫਾ ਕੱਢ ਦਿਆਂਗੇ।
ਠੀਕ ਆ, ਇਹਦੇ ਬਾਰੇ ਤਿੰਨ ਨੰਬਰ ਵਾਲੇ ਦੱਸੀ ਬਾਈ।
ਇਹ ਤਿੰਨ ਨੰਬਰ ਵਾਲੀ ਹੈਗੀ ਆ ਬਾਈ ਜੀ, ਪੰਜਾਂ ਮਹੀਨਿਆਂ ਦੀ ਗੱਭਣ ਜੀ।
ਅੱਛਾ ਇਹ ਦੁੱਧ ਦਿੰਦੀ ਕੋਈ ਥੋੜਾ ਬਹੁਤਾ?
ਦੁੱਧ ਦਿੰਦੀ ਆ ਵੀ ਇੱਕ ਹਿਸਾਬ ਦੇ ਧਾਰਾਂ ਹੀ ਲਾ ਲਓ, ਢਾਈ ਕੁ ਲੀਟਰ ਹੈਗਾ ਦੁੱਧ ਦੇ ਥੱਲੇ ਬਾਈ।
ਹਾਂ ਠੀਕ ਆ ਵੀ, ਮੰਨ ਲਾ ਕਹਿਣ ਤੋਂ ਭਾਵੇਂ ਵੀ ਇਹ ਜੋੜਾ ਜਿਹੜਾ ਲੈ ਜਾਊਗਾ ਬੰਦਾ ਸਾਂਭਣ ਵਾਲਾ, ਉਦੋਂ ਲਾਹੇ ਅੰਦਰ ਰਹਿ ਜੂ ਹਨਾ।
ਹਾਂਜੀ ਬਾਈ ਜੀ।
ਇੱਕ ਪਾਸੇ ਗੁੱਠ ਜੀ ਤੇ ਐਫ ਡੀ ਆ, ਵੀ ਕਹਿਣ ਤੋਂ ਭਾਵੇਂ ਚਾਰਾਂ ਮਹੀਨਿਆਂ ਨੂੰ ਆਜੂਗੀ ਦੁੱਧ ਹੈ।
ਹਾਂ, ਇਹ ਤਾਂ ਵਿਚਾਰੀ ਦੇ ਚਿਚੜੀਆਂ ਬਹੁਤ ਲੱਗੀਆਂ ਸੀ, ਚਿਚੜੀਆਂ ਬਹੁਤ ਲੱਗੀਆਂ, ਪਰਾਲੀ ਤੋਂ ਹੀ ਖੋਲ ਕੇ ਲੈ ਕੇ ਆਂਦੀ ਆ।
ਹੂੰ ਜਾਤ ਹੀ ਬਹੁਤ ਆ ਯਾਰ ਆ ਬੈਠ ਤੇ ਬਈ ਯਾਰ, ਕਿੱਡੀ ਚੰਗੀ ਲਿਆ ਵੀਰੇ, ਮੂੰਹ ਮਾਵਿਆ ਕਿੱਡਾ।
ਇਹ ਤਾਂ ਸੰਭਾਈ ਵੱਲੋਂ ਗਾਲੀ ਪਈ ਸੀ।
ਹੂੰ ਵੇਖ ਲੈ ਯਾਰ, ਲੋਕ ਏਡੀਆਂ ਚੰਗੀਆਂ ਵਹਿੜਾਂ ਸਾਂਭਦੇ ਨਹੀਂ ਹਨਾ।
ਹਾਂਜੀ
ਹੂੰ ਨਹੀਂ ਠੀਕ। ਇਹ ਇੱਕ ਗੱਲ ਹੈਗੀ ਆ ਨਾ ਜਗਦੀਪ ਬਾਈ, ਆਹ ਤਿੰਨੇ ਜਾਨਵਰ ਕਮਾਈ ਬਾਈ, ਬਾਅਦ ਚ ਗੱਲ, ਤਿੰਨੇ ਜਾਨਵਰ ਕਮਾਈ ਵਾਲੇ ਆ ਬਾਈ ਹਨਾ।
ਹਾਂਜੀ ਹਾਂਜੀ ਬਾਈ।
ਹੂੰ ਪਲੇ ਪੁਲੇ ਗੋਲ ਗਾਲ ਚੰਗੇ ਆ ਹਨਾ।
ਹਾਂ,
ਨਹੀਂ ਠੀਕ ਆ ਜਗਦੀਪ ਬਾਈ। ਅੱਛਾ ਜਗਦੀਪ ਬਾਈ, ਇਹ ਚਾਰ ਨੰਬਰ ਤੇ ਜਿਹੜੀ ਵਹਿੜ ਆ ਬਾਈ।
ਇਹ ਬਾਈ ਪਹਿਲੇ ਸੂਏ ਵਾਸਤੇ ਗੱਭਣ ਸੀਗੀ, ਬੱਛੀ ਖੀਰੀ ਆ ਇਹ।
ਠੀਕ ਆ।
ਤੇ ਇਹਨਾਂ ਦੇ ਨਾਲ ਦੀ ਗਾਂ ਤੇ ਢੁੱਡ ਮਾਰ ਗਈ, ਚਲ ਕੋਈ ਮਹਾਰਾਜ ਵੱਲੋਂ ਫੇਟੀ ਪੈਣੀ ਹੁੰਦੀ ਹੈ। ਇਹ ਸਾਢੇ ਚਾਰਾਂ ਮਹੀਨਿਆਂ ਦਾ ਬੱਚਾ ਸੱਟ ਗਈ ਯਾਰ।
ਹੂੰ ਬੱਚਾ ਸੁੱਟ ਗਈ। ਅੱਛਾ ਇਹ ਪੁੱਛਿਆ ਹੀ ਜੇਰ ਜੂਰ ਕਿਵੇਂ ਪਾ ਗਈ ਸੀ ਸਾਰੀ?
ਹਾਂ ਤੇ ਹਾਂ ਜਮਾ ਪਾ ਗਈ ਸੀ। ਨਹੀਂ ਤੈਨੂੰ ਪਤਾ ਕੱਚੀ ਕੁੱਚੀ ਜੇਰ ਤਾਂ ਐਸੀ ਵੈਸੀ ਪੈਂਦੀ ਹੁੰਦੀ ਹੈ।
ਹੂੰ ਇਨਫੈਕਸ਼ਨ ਦਵਾਈ ਦਵਾਈ ਰਖਾਈ ਸਾਰਾ ਕੁਝ
ਹੁਣ ਟਰੀਟਮੈਂਟ ਇਹਦਾ ਵਧੀਆ ਹੋਇਆ ਵਾ। ਹਾਂ, ਸਾਰਾ ਕੁਛ ਬਾਈ ਓਕੇ ਆ, ਦਵਾਈ ਇਹਦੇ ਅੰਦਰ ਰਖਾਈ ਜਮਾ ਓਕੇ ਆ ਬਾਈ, ਬੇਚੈਨ ਹੋ ਕੇ ਬਾਈ ਜਦੋਂ ਮਰਜੀ।
ਅੰਦਰੋਂ ਸੈੱਟ ਆ ਜਾਣੀ ਕਿ ਕੋਈ ਚੈੱਕ ਕਰਵਾ ਸਕਦਾ ਉਹਦੀ ਲੈਣ ਲਈ? ਠੀਕ ਹੈ ਠੀਕ ਹੈ। ਅੱਛਾ ਹੁਣ ਵੀਰੇ ਇਹ ਦੁੱਧ ਕਿੰਨੇ ਤੇ ਆ ਗਈ ਆ ਬੰਦੇ ਬਾਈ?
ਇਹ ਬਾਈ ਇਹ ਥੱਲੇ ਪੰਜ ਲੀਟਰ ਦੁੱਧ ਤਿਆਰ ਹੈ।
ਅੱਛਾ ਚੋ ਚੋਣ ਚੋਣਾ ਕਿਵੇਂ ਆ ਵੀਰੇ?
ਹਾਂਜੀ, ਚੋਨਾ ਹੱਥੀਂ ਆ ਵੀਰੇ ਇਹਨੂੰ
ਠੀਕ ਆ, ਵੀ ਕਹਿਣ ਤੋਂ ਭਾਵੇਂ ਆ ਵੀ ਮੇਰਾ ਮਨ ਕਹਿੰਦਾ ਸੱਤ ਅੱਠ ਲੀਟਰ ਦੇ ਦੁੱਧ ਤੇ ਆਜੂ ਬੈਠ ਹਨਾ।
ਬਈ ਵਾਜੂਗੀ ਨਾ ਪੁੱਤ।
ਹੂੰ ਅੱਛਾ ਵੀਰੇ ਮਨਾਉਂਜ ਬੱਚੀ ਸੋਹਣੀ ਸੁਨੱਖੀ ਬਹੁਤ ਆ ਹਨਾ ਬਾਈ।
ਹਾਂਜੀ,
ਹੂੰ ਨਹੀਂ ਵਾਕਈ ਇੱਕ ਵਾਰੀ ਹੋਰ ਤੋਰ ਦੇ ਮਾੜੀ ਜੀ ਵੀਰੇ,
ਨਾ ਪੁੱਤ,
ਬਾਹਰ ਲੈ ਜਾ ਫਿਰ, ਬੰਦ ਕਾਲੀ ਪੈਂਦੀ ਕੋਈ
ਉਹ ਬਚਪਨਾ ਕਰਕੇ ਨਾ ਹਲਤ ਕਰਦੀ ਹੈ ਜਵਾਕ।
ਨੀ। ਜਵਾਨੀ ਚ ਆ ਨਾ ਬਾਈ, ਜਵਾਨੀ ਚ ਤਾਂ ਹਰ ਇੱਕ ਹੀ ਮੱਛਰ ਦਾ।
ਹਾਂਜੀ,
ਲਿਆ ਬਾਈ। ਹੂੰ
ਨਾ ਪੁੱਤ।
ਹੁਣ ਪੰਜ ਲੀਟਰ ਦੁੱਧ ਹੈਗਾ ਹੈ
ਹਾਂਜੀ ਬਈ ਵਧੂਗੀ ਹਜੇ ਤਾਂ ਯਾਰ, ਇਹਨੂੰ ਬਾਈ ਚੌਵੀ ਕੁ ਦਿਨ ਹੋਏ ਆ ਆਹ ਕੰਮ ਹੋਏ ਨੂੰ
ਚੌਵੀ ਦਿਨ ਬਾ ਅੰਦਰੋਂ ਕੋਈ ਵੀ ਭਰਾ ਇਹਨੂੰ ਬੜਾ ਚੈਕਿੰਗ ਕਰਵਾ ਸਕਦਾ ਨਾ ਵੀਰੇ।
ਬਾਈ, ਬੇਚੰਤ ਹੋ ਗਏ ਯਾਰ।
ਹਾਂ ਕਿਉਂਕਿ ਕਈ ਵਾਰੀ ਇਨਫੈਕਸ਼ਨ ਮੁਕਸ਼ਨ ਹੁੰਦੀ ਫਿਰ ਗਲਤ ਹੋ ਜਾਂਦਾ ਪਸ਼ੂ ਵਾਕਈ ਹਨਾ। ਇਹ ਕਿੰਨੇ ਇਹਦੇ ਬਾਰੇ ਦੱਸਦੀ ਹਨਾ ਐਂਡ ਤੇ, ਇਹ ਨਾ ਕਿ ਵੀ ਇਹ ਧਮਾਕਾ ਐਂਡ ਤੇ ਕਰਨਾ, ਇਹ ਐਂਡ ਲਈ ਹੈ।
ਆ ਆ ਗਈ ਐਂਡ ਤੇ।
ਦੋਵੇਂ ਦੱਸ ਦੇ ਦੋਵੇਂ ਹੈ।
ਨਹੀਂ ਨਹੀਂ, ਉਹ ਫੋਨ ਤੇ ਕਰਾਂਗੇ ਆਪਾਂ ਦੱਸ ਦਿਆਂਗੇ।
ਇਹਦਾ ਦੱਸ ਕਿੰਨਾ ਦੁੱਧ ਆ ਫਿਰ
ਇਹ ਥੱਲੇ ਬਾਈ ਜੀ ਹੈਗਾ ਸਾਢੇ ਪੰਜ ਛੇ ਲੀਟਰ ਦੁੱਧ ਹੈਗਾ ਇਹ ਥੱਲੇ।
ਦੋਵਾਂ ਟਾਈਮਾਂ ਦਾ?
ਹਾਂ, ਥਣਾਂ ਦੀ ਬਿਲਕੁਲ ਓਕੇ ਆ, ਗੱਭਣ ਹੈ ਨਹੀਂ ਬਾਈ ਇਹ।
ਠੀਕ ਆ। ਗੱਪਣ ਗੁੱਪਣ ਕੋਈ? ਠੀਕ ਆ, ਵੀ ਕਹਿਣ ਤੋਂ ਭਾਵੇਂ ਵੀ ਚਾਹ ਬਣਾਉਣ ਵਾਲੀ ਆ ਹਨਾ।
ਹਾਂ ਹਾਂ, ਤੇ ਸਾਊ ਸਲੱਗ ਪੂਰੀ ਆ।
ਹੂੰ ਸਿੰਘ ਵੀ ਆ ਨਾ। ਕਿੰਨੇ ਦੀ ਬਈ ਇਹ?
ਇਹ ਆਪਾਂ ਦੇ ਦਾਂਗੇ ਚੌਦਾਂ ਹਜ਼ਾਰ ਦੀ ਬਾਈ।
ਜਸ ਤੈਨੂੰ ਹਾਂ ਨਾ ਕਿੰਨਾ ਕਰਦੇ ਆ?
ਬਈ ਇਸ ਤੈਨੂੰ ਥੋੜਾ ਬਹੁਤਾ ਮਾਣ ਤਾਣ ਹੋ ਜੂ, ਇਹ ਕਿਹੜਾ ਬਾਹਲਾ ਵੱਡਾ ਸੌਦਾ।
ਨਹੀਂ ਬੜਾ ਵੱਡਾ ਬਾਈ ਬਣ ਕੇ ਜਾਇਜ਼ ਜੀ ਦੱਸ ਦੇ ਕਿੰਨੇ ਦੀ
ਚੱਲ ਤੇਰੇ ਮੂੰਹ ਨੂੰ ਹੋਰ ਹਜ਼ਾਰ ਘਟਾ ਦਾਂਗੇ ਯਾਰ, ਹੋਰ ਹਜ਼ਾਰ ਘਟਾ ਦਾਂਗੇ ਤੇਰੇ ਮੂੰਹ ਨੂੰ ਜਦੋਂ ਕਹਿ ਹੀ ਦਿੱਤਾ।
ਹੈਂ? ਮੈਂ ਤਾਂ ਦਸ ਕੁ ਦਾ ਹੀ ਵੱਟਣ ਦਾ ਹੈ, ਮੈਂ ਦਿਲ ਜਿਹਾ ਕਰ ਦਸ ਨਾ
ਨਹੀਂ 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 ਨਹੀਂ, ਕਿਉਂ ਮਾਰਦਾ ਭਰਾਵਾ, ਉਹ ਹੈ ਨਹੀਂ ਇਹਨਾਂ ਚ ਕੁਛ ਏਡਾ ਬਾਹਲਾ ਉਹਲਾ ਨਹੀਂ ਹੁੰਦਾ ਇਹ ਚ।
ਵੱਡੀਆਂ ਗਾਈਆਂ ਲਿਆ ਯਾਰ, ਐਤਕੀ ਨਹੀਂ ਸਵਾਦ ਆਉਣਾ। ਚੱਲ ਨਾਲ।
ਹੁਣ ਵੱਡੀਆਂ ਲਿਆਵਾਂਗੇ।
ਹਾਂ, ਅੱਛਾ ਜਗਦੀਪ ਬਾਈ, ਨੰਬਰ ਦੇਈ ਕਰੋ ਦੀ।
ਇਹ ਫਿਰ ਸਾਰੇ ਤਰ੍ਹਾਂ ਦੇ ਬੰਦੇ ਖੁਸ਼ ਕਰਨੇ ਪੈਂਦੇ ਆ ਨਾ, ਕਿਸੇ ਭਰਾ ਨੂੰ ਦੁੱਧ ਦੀ ਲੋੜ ਹੁੰਦੀ ਆ।
ਐਤਕੀ ਇਹ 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 ਐਤਕੀ ਥੋੜੇ ਪੈਸੇ ਲਾਉਣ ਵਾਲਾ ਦਾ ਭੰਡਾਰਾ ਹਨਾ।
ਹਾਂ, ਥੋੜੇ ਪੈਸੇ ਲਾਉਣ ਵਾਲਿਆਂ ਦਾ।
ਤੇ ਦੱਸੀ ਨੰਬਰ ਬਾਈ ਜਗਦੀਪ।
ਨੰਬਰ ਬਾਈ ਆਪਣਾ ਅਠਾਨਵੇਂ ਸੱਤ ਬਾਹਠ ਤੇਤੀ ਪੰਜ ਸੱਠ ਜੀ।
ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਸੱਤ ਬਾਹਠ ਤੇਤੀ ਪੰਜ ਸੱਠ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਬਾਈ ਦਾ ਨੰਬਰ ਸਕਰੀਨ ਤੇ, ਜਾਂ ਜਿਵੇਂ ਉਹ ਗੱਬਣਾ ਗਾਈਆਂ ਦੋ ਜੋੜਾ ਜਿਹੜਾ ਉਧਰ ਹੋ ਗਿਆ, ਤਿੰਨੇ ਗਾਈਆਂ, ਉਹ ਵੀ ਉਹ ਵੀ ਕਮਾਲ ਆ ਸੌਦੇ, ਉਹੋ ਜਿਹੇ ਵੀ ਲਿਆ ਕਰਨ, ਨਾਲੇ ਕਮਾਈ ਨਾਲੇ ਅਗਲੇ ਨੂੰ ਕਮਾਈ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਨੰਬਰ ਬਾਈ ਸਕਰੀਨ ਦੇ ਉੱਤੇ ਆ ਬਾਈ ਦਾ। ਧੰਨਵਾਦ ਮਿੱਤਰੋ, ਜਿਉਂਦੇ ਰਹੋ ਤੁਸੀਂ, ਬਹੁਤ ਸਾਰਾ ਪਿਆਰ ਸਤਿਕਾਰ ਦਿੰਦੇ ਆ। ਆਹ ਵੱਛੀ ਖੀਰੀ ਆ ਦੰਦਾਂ ਤੋਂ ਜਿਹੜੀ, ਇਹਦੇ ਬਾਰੇ ਤੁਸੀਂ ਵਿਚਾਰ ਬਣਾ ਲਿਆ ਜੇ। ਜੇ ਵੱਛੀ ਲੈਣੀ ਚਾਹੁੰਦੇ ਆ ਤਾਂ ਕਿਰਾਇਆ ਕੈਂਸਲ ਕਰ ਲਿਆ ਜੇ, ਮੇਰੇ ਹਿਸਾਬ ਨਾਲ ਵਧੀਆ ਰਹਿ ਜੂਗੀ ਤੁਹਾਨੂੰ, ਅੱਠ ਸੱਤ ਕਿਲੋ ਨੇ ਦੁੱਧ ਦੇਣ ਲੱਗ ਪੈਣਾ। ਤੇ ਦੂਜੇ ਜਾਨਵਰ ਬਈ ਦੇ ਕਮਾਲਾ ਤਿੰਨ ਜਿਹੜੇ ਤੋਕੜ ਗੱਬਣ ਆ। ਐਂਡ ਤੇ ਤੁਹਾਨੂੰ ਧਮਾਕੇ ਦਾ ਰੇਟ ਦੱਸਦਾ, ਬਾਕੀ ਫੋਨ ਤੇ ਜਾਣਕਾਰੀ ਆ। ਧੰਨਵਾਦ।